ਤੁਹਾਡਾ ਕੀ ਨਾਮ ਹੈ ਤੁਹਾਡਾ ਜੀ ਸੁੰਦਰਪੁਰ ਇਹ ਕਿਥੇ ਤੁਸੀਂ ਰਹਿਣ ਵਾਲੇ ਹੋ ਕਿਹੜਾ ਸ਼ਹਿਰ ਤੁਹਾਡਾ ਹਾਂ ਜਿਲ੍ਹਾ ਫਾਟੇ ਬਰੇਟ ਫੈਕਟਰੀ ਠੀਕ ਹੈ ਜੀ ਅੱਜ ਤੁਸੀਂ ਮਾਤਾ ਜੀ ਸਿਵਲ ਹਸਪਤਾਲ ਤੋਂ ਆਪਣਾ ਇਲਾਜ ਕਰਾ ਰਹੇ ਹੋ ਕੀ ਗੱਲ ਹੋਇਆ ਤੁਹਾਡੇ ਨਾਲ ਸਾਡੇ ਨਾਲ ਇਹ ਗੱਲ ਹੋਈ ਸਾਡੇ ਨਾਲ ਥਾਂ ਤੇ ਮਜਬੂਰ ਕੰਮ ਦੇ ਮੁੱਤਰ ਲੰਬੀ ਸੀਗੀ ਦੇਖੋ ਜੀ ਦੋ ਪਰ ਸਾਡੇ ਨਾਲ ਖੋਸਾ ਦੀ ਜਗ੍ਹਾ ਤੇ ਲੰਬੀ ਸੀਗੀ ਕਰਕੇ ਬਿਜਲੀ ਦਾ ਪਾਣੀ ਰਕੇ ਇਸ ਕਿਹੜਾ ਮੀਟਰ ਸੀ ਏ ਡਾਟਾ ਡਾਟਾ ਫ੍ਰੀਜ਼ ਦਾ ਬਟਨ ਸੀ ਹਾਂਜੀ ਕੋਲ ਨਵਾਸ ਲੋਕ ਅਮਰਜੀਤ ਇਹ ਕੋਲ ਜਿਹਦਾ ਨਾ ਝਕੜਾ ਚੱਲਦਾ ਅੱਛਾ ਜੀ ਉਸ ਤੋਂ ਬਾਦਾਂ ਬਿਜਲੀ ਆਲੇ ਆਏ ਅਸੀਂ ਮੰਨ ਤਰਦਾ ਕਿ ਤਮ ਪੁੱਤ ਪੁੱਤ ਵਥੀਰਾ ਕੇ ਮੰਨੂ ਨਹੀਂ ਕਹਿਣਾ ਤੇ ਫਿਰ ਇਹ ਨੀਕਲਵਿੰਦਰ ਜਿਹੜੀ ਆ ਉਹਨੇ ਮੈਨੂੰ ਵਥੀਂ ਪੈ ਗਈ ਵੀਰੇ ਤੇ ਤੇਰੇ ਘਰ ਵਾਲੇ ਨੇ ਵੀ ਮੇਰੇ ਖੜਕੇ ਚਪੇੜਾ ਮਾਰਿਆ ਤੇ ਕਲਵਿੰਦਰ ਨੇ ਸੀਨਾ ਨੇ ਤੇ ਅਮਨਕੌਰ ਨੇ ਸਾਡੇ ਘਰ ਦੂਵੇ ਤਾਂ ਮੇਂ ਟਮ ਮਾਰਨਾ ਕੁਤਿਆ ਸਾਨੂੰ ਇਹ ਹੋਲ ਨਹੀਂ ਫਰੀਆ ਹੋਰ ਤੋਂ ਇਹ ਤੇ ਦਿਨਾਂ ਦੀ ਜੀ ਜੀ ਤੇ ਅਮਰਜੀਤ ਦੇ ਘਰ ਵਾਲੀ ਆ ਕਲਵਿੰਦਰ ਕੋਰ ਇਹ ਤਾਂ ਤਾਂ ਦਾ ਰੱਟਾ ਵਾ ਤੇ ਬਿਜਲੀ ਲੱਗਣ ਵਾਲੀ ਦੀ ਗਲਤ ਹੈ ਉਹਨਾਂ ਨੇ ਇਹ ਕਹਿੰਦੇ ਮੇਟਾ ਨਹੀਂ ਵਿਟਵਾਜ ਨਹੀਂ ਆ ਕਿ ਮੇਰਾ ਕਿਹੜਾ ਪੰਤਾ ਸੈਕਟਰ ਹੈ ਤੋ ਵੀ ਪਾਜੀ ਤੁਸੀਂ ਕਿਥੋਂ ਵਿਸਦਾ ਕੋਟੇਜ ਚੱਲਦਾ ਤੀ ਵੀਰ ਤੂੰ ਉੱਥੇ ਜੇ ਚਾਹ ਹੂਗਾ ਉੱਥੇ ਨਹੀਂ ਪੜੂਗਾ ਕਹਿੰਦੇ ਨਹੀਂ ਅਸੀਂ ਲਾ ਕੇ ਜਾਣਾ ਵਾ ਉਹ ਸਾਨੂੰ ਨਹੀਂ ਪਤਾ ਤੇ ਕੋਟੇਜ ਦਾ ਤਾਂ ਕਹਿੰਦਾ ਇਹ ਘਰ ਵਾਲਾ ਤੇਰਾ ਮਰ ਗਿਆ ਤੂੰ ਕੀ ਕਰੂਗੀ ਠੀਕ ਹੈ ਜੋ ਮੀਟਰ ਲਗਾ ਗਏ ਕਿ ਉਸ ਨੂੰ ਹਾਂਜੀ ਮੀਟਰ ਲਗਾ ਦੇ ਕੋਈ ਸਟਾਲਦਾ ਸੀ ਆ ਕਿ ਜਿਸ ਤਰ੍ਹਾਂ ਮੀਟਰ ਲਗਾ ਲਓ ਮੀਟਰ ਪੈਸੇ ਨਹੀਂ ਆਣ ਤੇ ਦਵਾਇਆ ਵਾ ਉਹ ਨਾਲ ਸੀ ਹਾਂਜੀ ਪੈਸੇ ਆਈਏ ਡਿਪਾਟਸੇ ਆਈਏ ਨਾ ਠੀਕ ਹੈ ਜੀ ਸਾਡੇ ਦੂਹੇ ਤੋਂ ਉਹ ਅੰਦਰੋਂ ਤੇ ਔਰ ਤੋਂ ਕੈਮਰਾ ਕੱਟੋੜਿਆ ਕੱਥੇ ਆਇਆ ਤਾ ਕੋਲ ਸਵਾਰਿਆਂ ਨੂੰ ਠੀਕ ਉਹ ਫੇਰ ਦੂਰ ਤੋਂ ਅੰਦਰੋਂ ਆਣਿਆਂ ਦੇ ਹੱਥੋਂ ਫੋਨ ਖੇਚ ਲਿਆ ਤੇ ਉਹਨਾਂ ਨੇ ਇੱਕ ਆਪ ਦੇ ਟਿੱਪਟਿਨੀ ਕਰ ਦਿੱਤੇ ਵਿੱਚ ਹੋਰ ਕੀ ਗੱਲ ਹੋਈ ਤੁਹਾਡੇ ਨਾਲ ਕੁੱਟਮਾਰ ਕਿੱਥੇ ਹੋਈ ਕੁੱਟਮਾਰ ਉੱਥੇ ਹੀ ਹੋਈ ਸਾਡੇ ਨਾਲ ਉਰੋੜ ਤੇ ਉਰੋੜ ਤੇ ਤੇ ਜਿਹੜੀ ਅਮਨਵਾ ਘਰ ਹੀ ਆਈ ਸਨ ਕਿ ਕੰਮਾਣਾ ਤੀਆਂ ਕਿੱਲੇ ਕਿੱਲੇ ਵਾਲੇ ਕੁੱਤੇ ਸਾਨੂੰ ਸਿਮਾਣਾ ਕੁੱਤਿਆ ਤੇ ਅਮਰਜੀਤ ਨੂੰ ਨਾਲ ਚਪੇੜਾ ਮਾਰਵਾ ਉਹਦੇ ਮੁੰਡੇ ਨੇ ਮੰਮੀ ਨੇ ਤੇ ਇਹਨੂੰ ਜਿਹੜਾ ਕਲਵਿੰਦਰ ਕੋਰ ਨੂੰ ਨੂੰ ਫੜਿਆ ਤੈਨੂੰ ਮਾਰੂ ਤੇਰੀਆਂ ਦੀ ਬੁੱਥੇ ਤੇ ਉਹ ਨਹੀਂ ਤੇ ਤੈਨੂੰ ਫੜਦਿਆ ਤੇ ਕੁੜੀ ਲੱਗੀ ਛਪਾਉਣ ਨੂੰ ਵੀ ਫੜਦਿਆ ਤੇ ਜਿਹੜੀ ਅਮਨਵਾ ਉਹਨੇ ਵੀ ਸਾਨੂੰ ਗਾਇ ਕੋਲੇ ਚ ਬਹੁਤ ਕੀਤਾ ਉਹਨੇ ਵੀ ਸਾਨੂੰ ਕੁੱਤਿਆ ਨਹੀਂ ਠੀਕ ਹੁਣ ਤੁਸੀਂ ਕੀ ਮੰਨਵਾ ਕੋਸਾ ਕਰਦੇ ਅਸੀਂ ਕਰਦੇ ਆ ਜੋ ਸਾਡਾ ਮਸਾਫ ਸਾਨੂੰ ਮੋੜੇ ਵੀ ਸਾਡਾ ਮੁੰਡਾ ਛੁੱਟ ਜੇ ਵੀ ਬਦਲ ਕੀ ਨਾਉ ਤਾ ਜਿਸੇਂ ਕਰ ਕੋ ਮਤਲਬ ਕਿੱਥੇ ਹੋ ਰਹਾ ਮਾਰੇ ਹੋ ਅਕਰ ਪੁੱਛ ਲਾ ਕਰੋੜ ਅੱਜ ਲਾਰੂ ਗੁਰੂ ਰੈਡ ਟੈਕ ਟੂ ਤੁਸੀਂ ਅੱਜ ਸਿਵਰ ਹਸਪਤਾਲ ਤੋਂ ਮਤਲਬਾ ਵਿੱਚ ਇਲਾਜ ਕਰਾ ਰਹੇ ਹੋ ਕੀ ਗੱਲ ਹੋ ਗਈ ਬਿਜਲੀ ਵਾਲੇ ਮਿੱਟਰ ਲਾਉਣ ਆਏ ਬੇਨਤੀ ਕੀਤੀ ਹਟੇ ਨਹੀਂ ਉਹ ਕਹਿੰਦੇ ਤੁਸੀਂ ਵੀ ਫੜ ਲਓ ਤਾਂ ਅਸੀਂ ਵੀ ਬਿਜਲੀ ਵਾਲੇ ਨੇ ਮੈਨੂੰ ਕਿਹਾ ਚੂੜੀ ਕੁੱਤੀ ਤੇ ਮੇਰੇ ਆਹ ਨੂੰ ਪਤਾ ਨਹੀਂ ਕਿਹ ਚੱਕਸ ਮਾਰਿਆ ਕਿ ਮਾਰਿਆ ਉਹਨਾਂ ਨੇ ਮੈਨੂੰ ਐਸੇ ਵਜ੍ਹਾ ਤੋਂ ਪਤਾ ਨਹੀਂ ਲੱਗਾ ਹੋ ਗਿਆ ਕੋਰ ਕੋਰ ਗੋਸਗੇ ਕੋਰ ਜਿਹੜੇ ਜਮੇਦੇ ਨਾਮ ਵਿੱਚ ਸੀਗੇ ਅਮਰਜੀਤ ਉਹਦੇ ਘਰ ਆਈ ਕਲੰਦਰ ਕੋਰ ਮੰਮੀ ਤੇ ਸਿੰਘਾ ਮੇਜਰ ਦੀ ਤੇ ਐਮਨ ਕੋਰ ਇਹ ਇਹ ਸਾਰੇ ਤੇ ਬਲੀਬ ਹੋੜਾ ਸਾਰਾ ਨਾ ਮੁਟਿਆ ਮੁਟਿਆ ਸਨ ਗਾਲਕੋਚ ਚ ਕੀਤੇ ਤੁਹਾਡੇ ਘਰ ਦੇ ਬਾਹਰ ਵੀ ਗੱਲ ਹਾਂਜੀ ਇਹ ਕੁੜੀ ਦੀ ਬੇਟੀ ਨਹੀਂ ਆਇਆ ਥਪਾਇਆ ਇਹਨੇ ਉਹ ਵੀ ਇਹ ਵੀ ਜਿਸ ਨੂੰ ਆਪਾ ਆਇਆ ਉਹਨੇ ਗਾਲਕੋਚ ਕੀਤਾ ਜਦੋਂ ਤੁਹਾਨੂੰ ਮੁਟਿਆ ਮਾਰਿਆ ਤੇ ਉਸ ਨੂੰ ਫੋਨ ਸਤੇ ਤੁਹਾਡੇ ਕੋਲ ਉੱਥੇ ਸਾਡੇ ਨਾਲ ਕੋਈ ਨਹੀਂ ਸੀ ਜੀ ਹੁਣ ਬੁਝਾਇਆ ਕਿਸੇ ਨੇ ਨਹੀਂ ਇਹ ਕਾਰਨ ਕਿ ਸੀਓ ਦੇ ਮੋਟਰ ਵਾਲਾ ਜਿਗਾਦੋ ਸਕਾਰਮ ਇਸ ਦਾ ਪਰਦਾ ਵੀ ਅਸੀਂ ਲਵਾਣਾ ਹੀ ਲਵਾਣਾ ਪੈਂਦੇ ਇਹ ਅੱਛਾ ਹਾਂਜੀ ਕੋਰਟ ਕੇਸ ਚੱਲਦਾ ਤੁਸੀਂ ਉਹ ਦੱਸਿਓ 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 ਅਸੀਂ ਉਹ ਕਹਿੰਦੇ ਇਹ ਕੋਰਟ ਕੇਸ ਦਾ ਸਮਾਂ ਦਾ ਪਤਾ ਅਸੀਂ ਲਵਾਣਾ ਹੈ ਅੱਜ ਲਵਾਣਾ ਹੀ ਲਵਾਣਾ ਬਿਜਲੀ ਆਵੇ ਆਂਦੇ ਅਸੀਂ ਬਾਹਰ ਜਾਣਾ ਨਹੀਂ ਚਾਹੁੰਦੇ ਜਾਣਾ ਹੀ ਹੈ ਅੱਛਾ ਹਾਂਜੀ ਪੁਰਸ ਨੇ ਠੱਕੇ ਨਾ ਲਵਾਇਆ ਸਾਡੇ ਬੂਰੇ ਤੁੰਨੇ ਸਾਨੂੰ ਮੰਤਰੀ ਸਾਡਾ ਟਾਈਮ ਰੇਟ ਹੋਰ ਕੋਈ ਸਮਾਂ ਆਪਕੀ

ਈ ਵਕਤ ਉਹ ਜਿਹੜੇ ਮਾਤਾ ਜਿਹੜੇ ਹੱਤਾਂ ਚ ਜਿਹੜੇ ਲਾ ਲ ਗੱਲ ਹੋਈ ਸੀਗੀ ਸਾਡਾ ਕੇਸ ਚੱਲਦਾ ਪਿਆ ਆ ਕੋਰਟ ਕੇਸ ਚੱਲਦਾ ਪਿਆ ਆ ਕੱਲ ਉਹਦੀ ਤਰੀਕ ਸੀਗੀ ਕੋਰਟ ਕੇਸ ਸੀ ਹਾਂਜੀ ਤੇ ਕੋਈਆਂ ਨੇ ਮਜਾਇਦੇ ਮਤਲਬ ਕਿ ਅਸੀਂ ਆਪਣੇ ਘਰ ਸੀਗੇ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਮੀਟਰ ਲਾਉਣ ਦੀ ਤੇ ਪਰ ਮਤਲਬ ਕਿ ਮੇਰੇ ਭਰਾ ਉਹਨਾਂ ਨੇ ਕਹਿ ਸੁਣ ਕੇ ਤੇ ਮੀਟਰ ਬੰਦ ਕਰਵਾਤਾ ਸੀਗਾ ਕਿ ਨਹੀਂ ਲੱਗੂਗਾ ਹਾਂਜੀ ਸਾਰੇ ਕਹਿੰਦੇ ਸੀ ਕਿ ਮੀਟਰ ਨਹੀਂ ਲੱਗੂਗਾ ਜੀ ਨੇ ਕੋਸ਼ਿਸ਼ ਕੀਤੀ ਸੀ ਮੀਟਰ ਲਾਉਣ ਦੀ ਅ ਅਮਰਜੀਤ ਸਿੰਘ ਅ ਕੁਲਵਿੰਦਰ ਕੌਰ ਵਾਈਕੋ ਹਾਂਜੀ ਤੇ ਕੱਲ ਵੀ ਚੱਲ ਜੇ ਇਹ ਗੱਲ ਕਰਨ ਦੀ ਕੋਸ਼ਿਸ਼ ਹੈ ਕਾਰਨ ਹੋਈ ਮੀਟਰ ਦੀ ਗੱਲ ਹੋਈ ਪਹਿਲਾਂ ਜਦ ਕੀਤਾ ਕਿ ਬੰਦ ਹੋ ਗਿਆ ਮੀਟਰ ਤੇ ਤੁਸੀਂ ਨਹੀਂ ਲਾਉਣਾ ਹੈਗਾ ਤੇ ਫਿਰ ਕੱਲ ਇਹਨਾਂ ਨੇ ਜ਼ਬਰਦਸਤੀ ਮੀਟਰ ਲੈਣ ਆ ਗਏ ਮੈਂ ਬਾਹਰ ਗਈ ਮੇਰੇ ਅੰਕਲ ਜੀ ਤੁਸੀਂ ਫੋਟੋ ਕੇਸ ਚੱਲਦਾ ਪਿਆ ਤੁਸੀਂ ਮੀਟਰ ਨਾ ਲਾਓ ਜਦੋਂ ਮੈਂ ਬਾਹਰ ਗਈ ਮੈਨੂੰ ਇਹ ਇਹਨਾਂ ਨੇ ਮਤਲਬ ਕਿ ਬਹੁਤ ਗਲਤ ਲਫ਼ਜ਼ ਬੋਲੇ ਹਾਂਜੀ ਅ ਮੈਂ ਅਬ ਜਿਹਨੇ ਮੈਕਮਾ ਲਿਆ ਨੇ ਸਤਨਾਮ ਸਿੰਘ 플ੈਨਮੈਨ ਸੀਗਾ ਤੇ ਜੈ ਸੀਗਾ ਮੁਲਾਜ਼ਮ ਹੋਰ ਸੀਗੇ 5 6 ਸੀਗੇ ਇਹਨਾਂ ਦੇ ਨਾਲ ਹਾਂਜੀ ਉਹ ਬਿਜਲੀ ਬੋਰਡ ਦੇ ਸਾਰੇ ਸੀਗੇ ਤੇ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਗਲਤ ਮਤਲਬ ਕਿ ਮੇਰੀ ਕਿਹ ਲੋ ਕਿ ਮੇਰੀ ਰਿਸਪੈਕਟ ਤੋਂ ਵੀ ਗਲਤ ਹਲੰਚ ਬੋਲੇ ਹਾਂਜੀ ਤੇ ਮੈਂ ਆਪਣੇ ਭਰਾ ਨੂੰ ਪਾਜ ਮਾਰਨ ਚ ਲਈ ਗਈ ਮੈਂ ਕਿਹਾ ਵੀ ਬਾਹਰ ਮੀਟਰ ਲੋਂਦੇ ਤੇ ਮੈਂ ਕਿਹਾ ਉਹ ਤਾਂ ਬੋਲਦੇ ਤੋਂ ਠੋਕਾ ਆ ਤੇ ਮੇਰੇ ਭਰਾ ਜਿਹੜਾ ਆਇਆ ਕਹਿੰਦਾ ਵੀ ਤੁਸੀਂ ਜਦ ਕੋਰਟ ਕੇਸ ਚਾਹੁੰਦਾ ਪਿਆ ਸਾਰਾ ਕੁਝ ਸਾਡੇ ਕੋਲ ਤੇ ਆਇਆ ਤੁਸੀਂ ਸਾਡੀਆਂ ਜਿੱਸੀਆਂ ਦੇਖੋ ਹਨਾ ਪਰ ਉਹਨਾਂ ਨੇ ਦੇਖੀਆਂ ਨਹੀਂ ਰਜਿਸਟਰੀਆਂ ਨਹੀਂ ਦੇਖਿਆ ਕਹਿੰਦੇ ਅਸੀਂ ਵੀ ਪੁੱਛ ਨਹੀਂ

जो अभी उन्होंने दरखास्त की उन्होंने कहा किस इंसाफ होगा हाँ जी उसके बाद कि जो मेरी ममा ने कोल गई ना कलविंदर कोर्ट में भी जी भी तुम ना करो कलविंदर को लैंडमैन जरा सतनाम सिंह ਉਨੇ ਕਿ ਆ ਕਿ ਇਹਨਾਂ ਨੂੰ ਫੜ ਕੇ ਸਾਈਡ ਤੇ ਕਰ ਦੋ ਸਾਡੇ ਕੰਮ ਚ ਵਿਘਨ ਪਾਉਂਦੇ ਪਏ ਆ ਅੱਛਾ ਹਾਂਜੀ ਤੇ ਇਹਨਾਂ ਨੂੰ ਮਤਲਬ ਕਿ ਮੇਰੀ ਮਾਤਾ ਨੂੰ ਇਹਨਾਂ ਨੇ ਧੱਕਾ ਦਿੱਤਾ ਇਹ ਥਲੇ ਲੈ ਕੇ ਇਹਨਾਂ ਦੀ ਇੱਕੋ ਸਾਥ ਲੱਗੀ ਆ ਪਿੱਛੇ ਤੇ ਉਹ ਸਾਥ ਦੇ ਨਾਲ ਜਦੋਂ ਮੈਂ ਆਪਣੀ ਮਾਤਾ ਨੂੰ ਚੱਕਿਆ ਤੇ ਮੈਨੂੰ ਦਿੱਖੋ ਫੜ ਲਿਆ ਉਹਨਾਂ ਨੂੰ ਮੈਨੂੰ ਜਿਹੜਾ ਤੁਹਾਨੂੰ ਆ ਮੈਨੂੰ ਅਮਰਜੀਤ ਸਿੰਘ ਕੁਲਵਿੰਦਰ ਕੌਸੀਨਾ ਤੇ ਅਮਨ ਨੇ ਹੋਰਿਆਂ ਦੇ ਨਾਲ ਅਣਪਛਾਤੇ ਬੰਦੇ ਸੀ ਕਿ ਮੈਨੂੰ ਨਹੀਂ ਪਤਾ ਉਹ ਕੋਣ ਹੈ ਨਾਮ ਕੋ ਪਹਿਚਾਨੀ ਹੋਈ ਆ ਹਾਂ ਜੀ ਤੇ ਮੁੜ ਕੇ ਜਿਹੜਾ ਇਹ ਸਾਈਡ ਤੇ ਹੋ ਗਿਆ ਇਹਨਾਂ ਨੇ ਮੁੜ ਕੇ ਪੁਲਿਸ ਸਾਦ ਲੈ ਕੇ ਇਹ ਇਹ ਮਤਲਬ ਕਿ ਅ ਅਸੀਂ ਵੀ ਮਤਲਬ ਕਿ ਇਹਨਾਂ ਨੂੰ ਅੰਦਰ ਕਰਵਾਉਣਾ ਹੈ ਠੀਕ ਹੈ ਹਾਂ ਜੀ ਵੀ ਅਸੀਂ ਇਹਨਾਂ ਨੂੰ ਅੰਦਰ ਕਰਵਾਉਣਾ ਹੈ ਜਦੋਂ ਪੁਲਿਸ ਆਈ ਪੁਲਿਸ ਨੂੰ ਜਿਹੜਾ ਆਈ ਪੁਲਿਸ ਨੇ ਪਹਿਲਾਂ ਸਾਡੇ ਕੈਮਰੇ ਤੋੜੇ ਤੇ ਕਹਿੰਦਾ ਮਤਲਬ ਬਿਜਲੀ ਬੂੜਾ ਲੈ ਲਾਜਮ ਪੇਮਰ ਜਿਹੜੀ ਤੁਹਾਡੇ ਪਰਿਵਾਰ ਜਿਹੜੀ ਹੈ ਸਾਰਿਆਂ ਨੇ ਗੁਰੂ ਜੀ ਤੁਹਾਡੀ ਮਾਤਾ ਜੀ ਤੁਹਾਨੂੰ ਬੁਟਿਆ ਹਾਂ ਜੀ ਹਾਂ ਜੀ ਉਸ ਤੋਂ ਬਾਅਦ ਜਿਹੜਾ ਮੀਟਰ ਸੀਗਾ ਪੁਲਿਸ ਨੇ ਮੀਟਰ ਲਵਾਇਆ ਹੋਇਆ ਹਾਂਜੀ ਪੁਲਿਸ ਕੋਲ ਖੜੇ ਹੋ ਕੇ ਮੀਟਰ ਲਵਾ ਕੇ ਗਈ ਤੇ ਜਦੋਂ ਗੱਡੀ ਦੇ ਵਿੱਚ ਸਾਡੇ ਮੇਰੇ ਭਰਾ ਨੂੰ ਪਹਿਲੇ ਗੱਡੀ ਦੇ ਵਿੱਚ ਬਿਠਾ ਲਿਆ ਆਉਂਦਿਆਂ ਨੇ ਪਹਿਲੇ ਗੱਡੀ ਦੇ ਵਿੱਚ ਬਿਠਾ ਲਿਆ ਜਦ ਕਿ ਮੇਰੇ ਭਰਾ ਨੇ ਹਜੇ ਕਿਹਾ ਕਿ ਤੁਸੀਂ ਯਾਰ ਤੁਸੀਂ ਆਪਣਾ ਦੇਖੋ ਮੈਂ ਤੁਹਾਡੇ ਕੋਲ ਟਾਈਮ ਲਿਆ ਹੋਇਆ ਸੀ ਸੋਮਵਾਰ ਦਾ ਆਪਣਾ ਟਾਈਮ ਸੀਗਾ ਪਰ ਤੁਸੀਂ ਟਾਈਮ ਤੋਂ ਪਹਿਲਾਂ ਹੀ ਆਣ ਕੇ ਮੀਟਰ ਲਵਾਉਣ ਲੱਗ ਪਏ ਆ ਨਾ ਤਵੇ ਇਹ ਤਰੀਕੇ ਵੀ ਨਹੀਂ ਪਹੁੰਚੇ ਕੱਲ ਤਰੀਕ ਤੇ ਵੀ ਨਹੀਂ ਗਏ ਹਮੇਂ ਫੇਰ ਫੇਰ ਅੰਦਰ ਗਈ ਪੁਲਿਸ ਜ਼ਬਰਦਸਤੀ ਤੇ ਜ਼ਬਰਦਸਤੀ ਆਣ ਕੇ ਸਾਡੇ ਜਿਹੜੇ ਲੱਗੀ ਜ਼ਰੂਰ ਰਿਕਾਰਡਿੰਗ ਹੁੰਦੀ ਪਈ ਸੀਗੀ ਜ਼ਬਰਦਸਤੀ ਉਹ ਕੱਢੀ ਜਦ ਕਿ ਮੈਂ ਜਦੋਂ ਉਹਨਾਂ ਦੇ ਬਣਾ ਲਈ ਪਈ ਸੀ ਕਿ ਜ਼ਬਰਦਸਤੀ ਇਹ ਕਰਦੇ ਪਏ ਆ ਤੇ ਮੇਰਾ ਫੋਨ ਫੜ ਕੇ ਵਿੱਚੋਂ ਡਿਲੀਟ ਕਰਕੇ ਗਿਆ ਹਮ ਪੁਲਿਸ ਵਾਲੇ ਹਾਂ ਦਾ ਮਾਰ ਉਹ ਤੁਹਾਡਾ ਜੋ ਕੁਝ ਹੋਇਆ ਉਹ ਜਿਹੜੇ ਬਾਬਾ ਤੁਸੀ ਪ੍ਰਸ਼ਾਸਨ ਤੋਂ ਸਰਕਾਰ ਤੋਂ ਪ੍ਰਸ਼ਾਸਨ ਤੋਂ ਸਰਕਾਰ ਤੋਂ ਸਾਨੂੰ ਇਹ ਹੀ ਮੰਗਿਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ ਹਾਂਜੀ ਹਮ ਤਾਂ ਡੀਪੂਸ ਬਿਆਨ ਨਗਰ ਹੋਏ ਨੇ। ਕੋਈ ਕੁਛ ਨਹੀਂ ਹੋਇਆ ਹਜੇ ਸਾਡਾ। ਅਜੇ ਮੰਮੀ ਦਾ ਟ੍ਰੀਟਮੈਂਟ ਚੱਲਦਾ ਪਿਆ ਹੈ। ਸਰ ਕੀ ਨਾਮ ਆ ਤੁਹਾਡਾ? ਮੇਰਾ ਨਾਮ ਅਮਰਜੀਤ ਸਿੰਘ ਜੀ। ਠੀਕ ਹੈ ਜੀ। ਜੀ। ਇੱਕ ਸਰ ਜਸਵਿੰਦਰ ਕੌਰ ਤੇ ਮਨਜੀਤ ਕੌਰ ਮਾਂ ਬੇਟੀ ਆ ਜਿਹੜੀ ਸਿਵਲ ਹਸਪੀਟਲ ਕਪੂਰਥਲਾ ਵਿੱਚ ਜ਼ੇਰੇ ਇਲਾਜ ਨੇ। ਅੱਛਾ ਜੀ। ਉਹਨਾਂ ਦਾ ਰੋਪਾ ਕੀ ਉਹਨਾਂ ਨੂੰ ਤੁਸੀਂ ਤੁਹਾਡੀ ਵਾਈਫ ਤੇ ਹੋਰ ਤੁਹਾਡੇ ਪਰਿਵਾਰ ਦੇ ਮੈਂਬਰਾਂ ਨੇ ਮਾਰਕੁੱਟ ਕੀਤੀ ਜਾਂ? ਕਿੰਨੀ ਕਿ ਸਚਾਈ ਹੈ? ਨਹੀਂ ਇਸ ਦੇ ਵਿੱਚ ਬਿਲਕੁਲ ਸਚਾਈ ਨਹੀਂ ਹੈ। ਸਾਰਾ ਸਾਰੇ ਝੂਠ ਹੈ। ਅਸੀਂ ਇਸ ਗੱਲ ਨੂੰ ਬਿਲਕੁਲ ਸਹਿਮਤ ਨਹੀਂ ਹਾਂ ਕਿਉਂਕਿ ਕੱਲ੍ਹ ਦੋ ਵਾਰ ਪਹਿਲਾਂ ਸੀ ਸਾਰੇ ਪੇਪਰ ਡਾਕੂਮੈਂਟ ਡਿਪਟੀ ਸਾਹਿਬ ਨੂੰ ਵੀ ਦੇ ਆਏ ਹਾਂ ਜੋ ਸਾਡੀ ਰਜਿਸਟਰਡ ਜਾਇਦਾਦ ਹੈ ਡਿਪਟੀ ਸਾਹਿਬ ਦੇ ਆਫਿਸ ਵੀ ਦੇ ਕੇ ਆਏ ਹਾਂ ਪੁਲਿਸ ਸਟੇਸ਼ਨ ਵੀ ਦੇ ਕੇ ਆਏ ਹਾਂ ਪੁਲਿਸ ਸਟੇਸ਼ਨ ਬੁਲਾਇਆ ਵੀ ਗਿਆ ਉੱਥੇ ਸਾਰੇ ਪੇਪਰਾਂ ਬਾਰੇ ਜਾਣਕਾਰੀ ਦਿੱਤੀ ਗਈ ਔਰ ਲਈ ਗਈ ਇਹਦੇ ਕੋਲ ਇਹਦੇ ਕੋਲ ਇੱਕ ਵੀ ਪੇਪਰ ਸਾਡੀ ਜਾਇਦਾਦ ਨਹੀਂ ਮਿਲਿਆ ਔਰ ਝੂਠੇ ਝੂਠੀ ਬੋਲਦਾ ਚਲਾ ਜਾ ਰਿਹਾ ਕਿ ਨਹੀਂ ਸਾਡਾ ਕੇਸ ਚੱਲਦਾ ਜਦ ਕਿ ਕੇਸ ਵੀ ਮੈਂ ਹੀ ਕੀਤਾ ਹੋਇਆ ਔਰ ਮੈਂ ਇਹਨਾਂ ਦੇ ਜਿਹੜਾ ਮੰਦਲ ਵਾਲੀ ਜਗ੍ਹਾ ਉੱਥੇ ਕਬਜ਼ਾ ਕਰਨਾ ਚਾਹੁੰਦੇ ਆ ਉਸ ਬਾਰੇ ਆ ਜਾਂ ਕਿ ਕਿਸੇ ਦੀ ਪਰਸਨਲ ਪ੍ਰਾਪਰਟੀ ਦਾ ਉਹਦੇ ਵਿੱਚ ਕੋਈ ਇਨਕਲੂਡਿੰਗ ਨਹੀਂ ਹੈ ਉਹਨਾਂ ਦਾ ਰੋਪਾ ਕੀ ਕੇਸ ਚੱਲਦੇ ਦੇ ਵਿੱਚ ਤੁਸੀਂ ਮੀਟਰ ਲਵਾਇਆ ਜੋ ਕਿ ਗੈਰਕਾਨੂੰਨੀ ਆ ਕੇਸ ਜਿਹੜਾ ਭਾਈ ਚੱਲਦਾ ਉਹ ਮੈਂ ਖੁਦ ਕੀਤਾ ਹਾਂ ਔਰ ਉਹਨਾਂ ਦੀ ਪ੍ਰਾਪਰਟੀ ਅਲੱਗ ਹੈ ਉਹ ਔਰ ਜਿੱਥੇ ਜਗਾ ਦਾ ਕੇਸ ਚੱਲਦਾ ਉਹ ਅਲੱਗ ਹੈ ਔਰ ਜਿੱਥੇ ਅਸੀਂ ਮੀਟਰ ਲਗਾਇਆ ਉਹ ਸਾਡੀ ਅਲੱਗ ਪ੍ਰਾਪਰਟੀ ਹੈ ਰਜਿਸਟਰਡ ਵਾਲੀ ਪ੍ਰਾਪਰਟੀ ਹੈ ਉਸ ਜਗ੍ਹਾ ਤੱਕ ਕੇਸ ਤਾਂ ਚੱਲਦਾ ਬਿਲਕੁਲ ਨਹੀਂ ਉਸ ਕੇਸ ਦਾ ਕੋਈ ਲੈਣਾ ਦੇਣਾ ਨਹੀਂ ਕੇਸ ਦੇ ਨਾਲ ਇੱਕ ਤੁਹਾਡੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ ਜ ਜਿਹਦੇ ਵਿੱਚ ਤੁਸੀਂ ਤੁਹਾਡੀ ਵਾਈਫ ਤੇ ਬੱਚੇ ਜਿਹੜੇ ਆ ਇੱਕ ਸੜਕ ਤੇ ਖੜੇ ਆ ਉਹਨਾਂ ਉਹਨਾਂ ਦਾ ਕਹਿੰਦਾ ਕਿ ਮੇਰੇ ਸਾਡੇ ਹਮਲਾ ਕਰਨ ਤੋਂ ਪਹਿਲਾਂ ਦੀ ਆ ਇੱਕ ਤੁਸੀਂ ਵੇੜੇ 'ਚ ਘੁੰਮਦੇ ਪਏ ਉਹਨਾਂ ਦੇ ਘਰ ਦੇ ਇਹਦੇ ਬਾਰੇ ਕਲੀਅਰ ਕਰੋ ਬਸ ਇੱਕ ਬਿਲਕੁਲ ਉਹਨਾਂ ਦੇ ਵੇੜੇ ਨਹੀਂ ਗਿਆ ਨਾ ਕਿ ਉਹ ਜਦ ਕੀ ਉੱਥੇ ਪੂਰਾ ਪ੍ਰਸ਼ਾਸਨ ਆ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਫਿਰ ਬਾਅਦ ਵਿੱਚ ਪੀਸੀਆਰ ਆਈ ਆ ਉੱਥੇ ਸਾਰੇ ਉੱਥੇ ਬੈਠੇ ਨੇ ਕੋਈ ਕਿਸੇ ਦੇ ਘਰ ਨਹੀਂ ਗਿਆ ਕੋਈ ਕਿਸੇ ਨੇ ਕਿਸੇ ਤੇ ਹਮਲਾ ਨਹੀਂ ਕੀਤਾ ਉਹ ਜਿਸ ਜਗ੍ਹਾ ਦੇ ਵਿੱਚ ਅਸੀਂ ਘੁੰਮਦੇ ਪਏ ਉਹ ਮੱਬੇ ਮੰਦਰ ਦੀ ਆ ਸਾਡੇ ਗ੍ਰੈਂਡਫਾਦਰ ਦੀ ਜਗ੍ਹਾ ਹੈ ਉਹ ਬਾਬੇ ਦੀ ਜਗ੍ਹਾ ਹੈ ਸਾਡੇ ਦੀ ਉੱਥੇ ਸਾਡੀ ਇਹ ਜਿਹੜੀ ਪੌੜੀ ਅਸੀਂ ਰੈਂਟ ਤੇ ਲੈ ਕੇ ਆਏ ਸੀਗੇ ਜਿਹੜੀ ਕਿ ਬਿਜਲੀ ਕਨੈਕਸ਼ਨ ਦੇਣ ਲਈ ਉਹ ਵੀ ਚੋਰੀ ਕਰਕੇ ਮੰਦਰ ਵਾਲੀ ਜਗ੍ਹਾ ਦੇ ਵਿੱਚ ਇਹਨਾਂ ਨੇ ਜਾ ਕੇ ਲਾ ਕੇ ਲੋਕ ਲਗਾ ਲਿਆ ਜਸੁੰਦਰ ਕੋਰ ਦੀ ਜਿਹੜੀ ਬੇਟੀ ਮਨਜੀਤ ਕੋਰ ਦਾ ਰੋਪਾਰ ਜੀ ਜਦੋਂ ਤੁਸੀਂ ਮਾਂ ਨਾਲ ਝਗੜਾ ਹੋਇਆ ਵਾ ਉਸ ਤੋਂ ਬਾਅਦ ਜਦੋਂ ਬਚਾਨ ਗਈ ਤੁਸੀਂ ਉਹਦੀ ਯਾਨਕੀ ਹੱਥੀਪੇ ਸਾਰੇ ਪਰਿਵਾਰ ਗੱਲ ਪਈ ਉਹਦੇ ਉਹਨੂੰ ਬਾਹਰ ਕੁੱਟਿਆ ਸਰ ਜਦ ਕਿ ਉਹਨਾਂ ਨੇ ਹਮਲਾ ਕੀਤਾ ਬਟ ਫਿਰ ਵੀ ਉਹਨਾਂ ਨੇ ਇਹੋ ਜਿਹਾ ਕੋਈ ਕਾਨੂੰਨਾ ਹਮਲਾ ਨਹੀਂ ਕੀਤਾ ਗਾਲੀ ਗਲੋਚ ਬਹੁਤ ਕੀਤੀ ਹੈ ਜਾਤ ਬਰਾਦਰੀ ਜਾਂ ਜਿਹੜਾ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਕੁਝ ਕਿਹਾ ਨਹੀਂ ਬਿਲਕੁਲ ਨਹੀਂ ਸਾਡੀ ਇੱਕੋ ਹੀ ਜਾਤ ਆ ਇੱਕੋ ਹੀ ਬਰਾਦਰੀ ਆ ਵਿਚੋ ਹੀ ਆ ਰਿਲੇਸ਼ਨ ਆ ਗਵਾਂਡ ਹੈ ਤੇ ਬਿਜਲੀ ਬੋਰਡ ਵਾਲਿਆਂ ਨੇ ਕੀ ਝਗੜਾ ਸੀ ਇਹਨਾਂ ਦਾ ਬਿਜਲੀ ਬੋਰਡ ਵਾਲਿਆਂ ਨੇ ਇਹਨਾਂ ਨੂੰ ਬਹੁਤ ਵਧੀ ਕੀ ਕੀਤੀ ਆ ਉਹਨਾਂ ਨੂੰ ਈਵਨ ਪੌੜੀ ਤੋਂ ਵੀ ਥੱਲੇ ਸਿੱਟਿਆ ਗਿਆ ਪੌੜੀ ਥੱਲੇ ਖਿੱਚੀ ਗਈ ਆ ਕੰਮ ਕਰਦਿਆਂ ਨੂੰ ਰੋਕਿਆ ਗਿਆ ਆ ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ ਆ ਔਰ ਜਿਹੜਾ ਬਿਜਲੀ ਬੋਰਡ ਵਾਲੇ ਮੁਲਾਜ਼ਮਾਂ ਤੇ ਇਹਨਾਂ ਦੇ ਨਾਲ ਜਦੋਂ ਲੜਾਈ ਹੋਈ ਕੋਈ ਜਾਤੀ ਸੁੱਟੇ ਸ਼ਬਦ ਬੋਲੇ ਉਹਨਾਂ ਨੇ ਨਹੀਂ ਬਿਲਕੁਲ ਨਹੀਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਸ਼ਬਦ ਨਹੀਂ ਯੂਜ਼ ਕੀਤਾ ਉਹਨਾਂ ਨੇ ਬੜੇ ਰਿਸਪੈਕਟਫੁਲੀ ਗੱਲ ਕੀਤੀ ਹੈ ਜਦ ਕਿ ਇਹਨਾਂ ਨੇ ਤੂੰ ਤੂੰ ਕਹਿ ਕੇ ਜਾਂ ਬਹੁਤ ਅਨ ਆਫੀਸ਼ੀਅਲੀ ਤਰੀਕੇ ਦੇ ਨਾਲ ਉਹਨਾਂ ਨਾਲ ਬਿਹੇਵ ਕੀਤਾ ਇਹਨਾਂ ਦੇ ਮੁੰਡੇ ਵੱਲੋਂ ਹਮਲਾ ਹੋਇਆ ਸੀ ਕਿ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ ਬਿਲਕੁਲ ਇਨਾਂ ਦੇ ਦੋਨੋਂ ਮੁੰਡਿਆਂ 'ਤੇ ਹਮਲਾ ਵੀ ਕੀਤਾ ਗਿਆ ਔਰ ਨਾਲ ਗਾਲੀ ਗਲੋਚ ਔਰ ਮਾਰਾ ਮਾਰੀ ਵੀ ਕਰੀਤਾ ਔਰ ਈਵਨ ਪੌੜੀ ਖਿੱਚੀ ਗਈ ਥੱਲੇ ਉਤੋਂ ਸਿੱਟਿਆ ਗਿਆ ਥੱਲੇ ਸਰ ਤੁਸੀਂ ਕਹਿੰਦੇ ਹੋ ਕਿ ਮੈਂ ਪਰਸਨਲ ਪ੍ਰਾਪਰਟੀ ਨਹੀਂ ਕਿਹਾ ਮੰਦਿਰ ਦੀ ਪ੍ਰਾਪਰਟੀ ਸੀਗੀ ਮੰਦਿਰ ਦੀ ਜਗ੍ਹਾ ਸੀਗੀ ਪਰ ਇਹ ਬਾਬੇ ਦੀ ਸਾਡੇ ਜਗ੍ਹਾ ਹੈਗੀ ਆ ਫਿਰ ਘੁਮਲ ਮਿਲਾ ਕੇ ਇਹਨੂੰ ਪਰਸਨਲ ਕਿਹਾ ਜਾ ਸਕਦਾ ਨਹੀਂ ਨਹੀਂ ਬਿਲਕੁਲ ਨਹੀਂ ਉਹ ਪਰਸਨਲ ਕੁਝ ਵੀ ਨਹੀਂ ਆਉਦੇ ਵਿੱਚ ਉਹ ਜਗ੍ਹਾ ਤੇ ਬਾਬੇ ਦੀ ਜਗ੍ਹਾ ਤੇ ਕੋਈ ਵੀ ਜਾ ਸਕਦਾ ਆ ਸਕਦਾ ਉਹ ਕਿਸੇ ਦੀ ਪਰਸਨਲ ਨਹੀਂ ਹੈ ਅੱਛਾ ਜੀ ਜੀ ਹਾਂ ਉਥੇ ਮੱਥਾ ਟੇਕ ਸਕਦਾ ਜਾ ਸਕਦਾ ਅਸੀਂ ਉਸ ਜਗ੍ਹਾ ਦੇ ਵਿੱਚ ਘੁੰਮਦੇ ਪਏ ਆ ਕੋਈ ਇਹੋ ਜੀ ਉਹਨਾਂ ਦੀ ਪਰਸਨਲ ਪ੍ਰਾਪਰਟੀ ਨਹੀਂ ਨਾ ਉਹਨਾਂ ਦਾ ਕੋਈ ਉਹ ਘਰ ਆ ਪੀਰ ਬਾਬੇ ਦੀ ਜਗ੍ਹਾ ਪੀਰ ਬਾਬੇ ਦੀ ਜਗ੍ਹਾ ਸਾਡੇ ਗ੍ਰੈਂਡਫਾਦਰ ਜਿਹੜਾ ਉਸ ਉਹਨਾਂ ਦੇ ਬੇਟੇ ਦੇ ਹਮ ਆਪਣਾ ਐਫਐਲ ਦਰਜ ਹੋਈ ਆ ਉਹ ਕਿਹਦੇ ਵੱਲੋਂ ਦਰਜ ਹੋਈ ਹਨ ਉਹ ਦੇਖੋ ਜੀ ਇਹਨਾਂ ਨੇ ਪੁਲਿਸ ਨਾਲ ਆਪਣੇ ਸੌਰੀ ਪੁਲਿਸ ਦੀ ਹਾਜ਼ਰੀ ਵੀ ਸੀਗੀ ਪੀਸੀਆਰ ਵੀ ਬੈਠੇ ਸੀਗਾ ਬਟ ਉਹ ਬਾਅਦ ਵਿੱਚ ਆਇਆ ਪਰ ਜਿਹੜਾ ਜਿਹੜਾ ਹਮਲਾ ਇਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਦੇ ਉੱਤੇ ਕੀਤਾ ਉਹਨਾਂ ਨੇ ਇਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਵਾਈ ਹੈ ਔਰ ਕੀਤੀ ਹੈ ਇੱਕ ਇੱਕ ਹੋਰ આરોਪ ਲਗਾ ਰਹੇ ਸੀ ਕਿ ਉਹਨਾਂ ਦੀ ਜਿਹੜੀ ਵੀਡੀਓ ਸੀਸੀਟੀਵੀ ਫੁਟੇਜ ਹੈ ਸਾਰੀਆਂ ਪੁਲਿਸ ਵਾਲਿਆਂ ਜਾਂ ਕੁਝ ਹੋਰ ਬੰਦਿਆਂ ਨੇ ਪਛਾਣਦੇ ਉਹ ਤੋੜ ਕੇ ਲੈ ਗਏ ਸਾਰੀ ਉਹਨਾਂ ਨੇ ਕੁਰਤਬੁਰਦ ਕਰਤੀਆਂ ਨਹੀਂ ਨਹੀਂ ਇਹੋ ਜੀ ਕੋਈ ਗੱਲਬਾਤ ਨਹੀਂ ਆ ਉੱਥੇ ਕੋਈ ਵੀ ਇਹੋ ਜਿਹਾ ਸਬੂਤ ਨਹੀਂ ਮਿਲੇਗਾ ਬਾਕੀ ਇਹਨਾਂ ਨੇ ਖੁਦ ਤੋੜ ਲੈ ਹੋਣਗੇ ਤਾਂ ਕਿਸੇ ਕਹਿ ਨਹੀਂ ਸਕਦੇ ਬਾਕੀ ਹਰ ਜੀ ਕੋਈ ਹਰਕਤ ਨਹੀਂ ਹੋਈ। ਕੀ ਕਲੇਸ਼ ਦੀ ਜੜ ਹੈਗੀ ਆ। ਕਲੇਸ਼ ਦੀ ਜੜ ਇਹ ਜੀ ਅਸੀਂ ਸਾਰੇ ਸਾਡੇ ਕੋ ਡਾਕੂਮੈਂਟ ਸਾਡੀ ਆਟਾ ਚੱਕੀ 2002 ਤੋਂ ਲੈ ਕੇ ਰੱਖੀ ਹੋਈ ਆ। ਅਸੀਂ ਚਲਾਉਂਦੇ ਵੀ ਰਹੇ ਆ ਫਿਰ ਥੋੜੀ ਸਾਡੀ ਆਪਣੀ ਘਰੇਲੂ ਪ੍ਰੋਬਲਮ ਦੇ ਹੁਣ ਨਾਲ ਅਸੀਂ ਬੰਦ ਕਰ ਦਿੱਤੀ ਸੀ ਕਿਉਂਕਿ ਮੈਂ ਬਾਹਰ ਰਹਿੰਦਾ ਸੀ ਬੇਟਾ ਸੀ ਐਜੂਕੇਸ਼ਨ ਹੋਣ ਤੋਂ ਬਾਅਦ ਉਹ ਵੀ ਬਾਤ ਚਲਾ ਗਿਆ। ਸਾਨੂੰ ਬੰਦ ਕਰਨੀ ਪਈ ਚੱਕੀ। ਔਰ ਛੋਟਾ ਬੱਚਾ ਪੜਦਾ ਸੀ ਤੇ ਬੱਟ ਉਸ ਪ੍ਰਾਪਰਟੀ ਨੂੰ ਇਹ ਪਤਾ ਨਹੀਂ ਕੀ ਆਪਣਾ ਆਪਣਾ ਕਹੀ ਜਾਂਦੇ ਆ ਬਿਨਾਂ ਸਬੂਤਾਂ ਦੇ, ਬਿਨਾਂ ਕਾਗਜ਼ਾਂ ਦੇ ਆਧਾਰ ਤੇ, ਬਿਨਾਂ ਐਵੀਡੈਂਸ ਤੋਂ। ਕੋਈ ਇਹਨਾਂ ਨੂੰ ਸ਼ੰਕਾ ਅਸੀਂ ਇਹਨਾਂ ਨੂੰ ਆਪਣੀ ਰਜਿਸਟਰੀ ਦਿੱਤੀ ਰਜਿਸਟਰੀ ਦੀ ਕਾਪੀ ਦਿੱਤੀ ਇੰਤਕਾਲ ਦੀ ਕਾਪੀ ਦਿੱਤੀ ਆ ਜਾਓ ਜਾ ਕੇ ਇਨਕੁਆਇਰੀ ਕਰ ਲਓ ਜਾ ਕੇ ਪਤਾ ਕਰ ਲਓ ਪੁੱਛ ਲਓ ਬਟ ਸਾਡੀ ਰਜਿਸਟਰੀ ਨੂੰ ਹੀ ਆਪਣੀ ਦੱਸੀ ਜਾਂਦੇ ਆ ਹੁਣ ਤੁਹਾਡੀ ਪ੍ਰਸ਼ਾਸਨਪਾਲ ਸਰਕਾਰ ਤੋਂ ਕੀ ਮੰਗ ਸਰਕਾਰ ਤੋਂ ਸਾਡੀ ਇਹ ਹੀ ਮੰਗਿਆ ਕਿ ਜਿਨ੍ਹਾਂ ਨੇ ਇਹਨਾਂ ਨੇ ਜਿੰਨਾ ਵੀ ਇਹਨਾਂ ਨੇ ਮਲਾਜ਼ਮਾ ਦੇ ਨਾਲ ਧੱਕਾ ਕੀਤਾ ਹੈ ਪੁਲਿਸ ਬਾਅਦ ਵਿੱਚ ਆਈ ਆ ਉਹਨਾਂ ਨੇ ਵੀ ਦੇਖਿਆ ਕਿ ਉਹਨਾਂ ਨੂੰ ਜੋਬ ਬੰਦ ਦੀ ਕਾਰਵਾਈ ਉਹ ਕਰਨਗੇ ਔਰ ਲੈ ਕੇ ਗਿਆ ਉਹਨੂੰ ਨਾਲ ਕਿਉਂਕਿ ਮਲਾਜ਼ਮਾਂ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਤਕਾ ਕੀਤਾ ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਬੰਦ ਦੀ ਕਾਰਵਾਈ ਕੀਤੀ ਜਾਵੇ। ਇੱਕ ਐਨਆਰਆਈ ਨਾਤੇ ਤੁਸੀਂ ਕੀ ਕਹਿਣ ਜਾਂਦੇ ਹੋ? ਮੈਂ ਐਨਆਰਆਈ ਨਾਤੇ ਕਹਿੰਦਾ ਚਾਹਨਾ ਕਿ ਜਦ ਕੀ ਦੇਖੋ ਗਵਰਨਮੈਂਟ ਵੀ ਕਹਿ ਰਹੀ ਹੈ ਕਿ ਐਨਆਰਆਈ ਦੀ ਪ੍ਰਾਪਰਟੀ ਆ ਕੋਈ ਵੀ ਕੋਤੇ ਤੇ ਕੋਈ ਵੀ ਹਮਲਾ ਨਹੀਂ ਕਰ ਕੋਈ ਵੀ ਕਬਜ਼ਾ ਨਹੀਂ ਕਰ ਸਕਦਾ ਕੋਈ ਵੀ ਉਹਨਾਂ ਨੂੰ ਹਰਾਸਮੈਂਟ ਨਹੀਂ ਕਰ ਸਕਦਾ ਜਦ ਕਿ ਇਹ ਆਦਮੀ ਹਰ ਜਗ੍ਹਾ ਸਾਡ ਨੂੰ ਹਰਾਸਮੈਂਟ ਕਰ ਰਿਹਾ ਇੱਕ ਪ੍ਰਧਾਨ ਹੋਣ ਦੇ ਨਾਤੇ ਜਿਆਦਾ ਜਾਨ ਪਛਾਣ ਹੋਣ ਦੇ ਨਾਤੇ ਸਾਨੂੰ ਬੜਾ ਪਰੇਸ਼ਾਨ ਕਰ ਰਿਹਾ। ਜੀ ਬਿਨਾ ਪੇਪਰਾਂ ਦੇ ਆਧਾਰ ਤੋਂ